ਸੰਤ ਰਾੜਾ ਸਾਹਿਬ ਵਾਲੇ ਬਿਮਾਰੀਆਂ ਤੋਂ ਬਚਣ ਲਈ ਇਹ ਜਾਪ ਦੱਸਦੇ ਸੀ 14 ਦਿਨ। ਕੋਈ ਰੋਗ ਵਾਲਾ ਸ਼ਬਦ ਜਿਹੜਾ ਹੈ ਉਹ ਆਪਾਂ ਪੜ੍ਹਾਂਗੇ, ਸਤਿਗੁਰੂ ਜੀ ਕਿਰਪਾ ਕਰਨ, ਉਹ ਵੀ ਤੁਹਾਨੂੰ ਦੱਸਾਂਗੇ ਵੀ ਰੋਗ ਤੋਂ ਰਹਿਤ ਕਰਨ ਵਾਲਾ ਸ਼ਬਦ ਕਿਹੜਾ ਹੈ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤ ਰਾੜਾ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ, ਭਾਈ ਜਿਹੜਾ ਬਿਮਾਰੀਆਂ ਤੋਂ ਬਚਾਅ ਕਰਨ ਵਾਲਾ ਹੈ ਨਾ, ਉਹ ਸਤਿਗੁਰੂ ਹੈ। ਕਹਿੰਦੇ ਸਤਿਗੁਰੂ ਸਾਰੇ ਰੋਗਾਂ ਨੂੰ ਜਿਹੜਾ ਹੈ ਕੱਟਣ ਵਾਲਾ ਹੈ। ਆਪਾਂ ਪੜ੍ਹਦੇ ਹਾਂ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮੇਰਾ ਪਾਤਸ਼ਾਹ ਸਾਰੇ ਰੋਗਾਂ ਤੋਂ ਰਹਿਤ ਹੈ। ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਰੋਗਾਂ ਤੋਂ ਰਹਿਤ ਨੇ ਤੇ ਉਹ ਗੁਰੂ ਸਾਰੇ ਰੋਗਾਂ ਤੋਂ ਰਹਿਤ ਕਰਨ ਦੀ ਸਮਰੱਥਾ ਵੀ ਰੱਖਦਾ ਹੈ, ਤਾਕਤ ਵੀ ਰੱਖਦਾ ਹੈ। ਪਿਆਰਿਓ, ਉਹ ਗੁਰੂ ਸਾਰੇ ਰੋਗਾਂ ਤੋਂ ਰਹਿਤ ਕਰ ਦਿੰਦਾ ਹੈ, ਉਹ ਪਾਤਸ਼ਾਹ ਸਾਰੇ ਰੋਗਾਂ ਤੋਂ ਰਹਿਤ ਕਰ ਦਿੰਦਾ ਹੈ। ਤੇ ਜਿਹੜਾ ਸਾਰੇ ਰੋਗਾਂ ਤੋਂ ਰਹਿਤ ਕਰ ਦਿੰਦਾ ਹੋਵੇ ਤੇ ਪਿਆਰਿਓ, ਉਹ ਆਪ ਕਿੰਨਾ ਮਹਾਨ ਹੋਏਗਾ, ਇਹ ਅਸੀਂ ਸੋਚ ਸਕਦੇ ਹਾਂ, ਇਹ ਅਸੀਂ ਵਿਚਾਰ ਸਕਦੇ ਹਾਂ। ਪਿਆਰਿਓ, ਮੈਂ ਇੱਕ ਬੇਨਤੀ ਕਰ ਦੇਵਾਂ ਕਿ ਮਹਾਂਪੁਰਸ਼ ਦੱਸਦੇ ਹੁੰਦੇ ਸੀ, ਭਾਈ ਕਹਿੰਦੇ 14-15 ਦਿਨ ਨਾ ਸ਼ਬਦ ਦਾ ਜਾਪ ਕਰਿਓ। ਕਿਹੜੇ ਸ਼ਬਦ ਦਾ? ਪਿਆਰਿਓ, ਮੇਰਾ ਪਾਤਸ਼ਾਹ ਨਾ ਜਿਹੜਾ ਤੁਹਾਡੇ ਤੇ ਤਰਸ ਖਾ ਕੇ ਤੁਹਾਨੂੰ ਰੋਗ ਰਹਿਤ ਕਰ ਦੇਗਾ। ਕਿਹੜਾ ਕਿਹੜਾ ਸ਼ਬਦ ਪੜ੍ਹਨਾ ਹੈ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹ ਪਾਤਸ਼ਾਹ ਸਾਰੇ ਰੋਗਾਂ ਨੂੰ ਰਹਿਤ ਕਰਨ ਵਾਲਾ, ਉਹ ਤਾਂ ਜਮਾਂ ਦੀ ਫਾਹੀ ਨੂੰ ਵੀ ਕੱਟ ਦਿੰਦਾ ਹੈ। ਉਹ ਗੁਰੂ ਇੰਨਾ ਮਹਾਨ ਹੈ ਪਿਆਰਿਓ, ਜਿਨ੍ਹਾਂ ਦੇ ਫਾਹੀ ਦੇ ਹੁਕਮ ਚੜ੍ਹ ਆਏ, ਉਹਨਾਂ ਫਾਹੀ ਦੇ ਹੁਕਮ ਵੀ ਜਿਹੜੇ ਨੇ ਬੈਕ ਹੋ ਗਏ। ਮੇਰੇ ਸਤਿਗੁਰੂ ਨੇ ਉਹਨਾਂ ਤੇ ਵੀ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਨੇ ਉਹਨਾਂ ਤੇ ਵੀ ਰਹਿਮਤ ਕਰ ਦਿੱਤੀ ਜਿਹੜੇ ਫਾਹੀਆਂ ਦੇ ਜਿਹੜੇ ਸੀ ਉਹ ਬਣੇ ਹੋਏ ਸੀ ਸਾਧ ਸੰਗਤ, ਤੇ ਸਤਿਗੁਰੂ ਨੇ ਕਿਰਪਾ ਕੀਤੀ, ਉਹਨਾਂ ਦੇ ਫਾਹੀਆਂ ਦੇ ਹੁਕਮ ਵੀ ਜਿਹੜੇ ਬੈਕ ਹੋ ਗਏ। ਸੋ ਸ਼ਬਦ ਪੜ੍ਹਿਓ, ਥਿਰ ਕਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਬਦਾਂ ਨੂੰ ਪੜ੍ਹਿਓ ਜੇ ਤੇ ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਮੇਰੇ ਸਤਿਗੁਰੂ ਦੀ ਕਿਰਪਾ ਜਿਹੜੀ ਹੈ ਨਾ ਸਾਡੇ ਉੱਪਰ ਵਰਤ ਜਾਣੀ ਹੈ, ਮੇਰੇ ਪਾਤਸ਼ਾਹ ਜੀ ਕਿਰਪਾ ਕਰਨਗੇ। ਕਈ ਵਾਰੀ ਬੇਨਤੀਆਂ ਕੀਤੀਆਂ ਨੇ ਪਿਆਰਿਓ ਕਿ ਮੂਲ ਮੰਤਰ ਸਾਹਿਬ ਦਾ ਜਦੋਂ ਅਸੀਂ ਜਾਪ ਕਰਦੇ ਹਾਂ ਨਾ, ਤਾਂ ਇਹ ਨਾ ਸੋਚੋ ਵੀ ਇਹ ਕੋਈ ਆਮ ਮੰਤਰ ਹੈ, ਇਹ ਤੇ ਮੰਤਰਾਂ ਸਿਰ ਮੰਤਰ ਹੈ, ਮੰਤਰਾਂ ਦਾ ਵੀ ਮੰਤਰ ਹੈ ਪਿਆਰਿਓ। ਜਿਹੜਾ ਇਹ ਮੰਤਰ ਜਪਦਾ ਹੈ ਉਹਦੇ ਤੇ ਦੁਨਿਆਵੀ ਮੰਤਰ ਅਸਰ ਨਹੀਂ ਕਰ ਸਕਦੇ, ਕਿਸੇ ਦਾ ਕੋਈ ਛੱਡਿਆ ਹੋਇਆ ਮੰਤਰ ਅਸਰ ਨਹੀਂ ਕਰ ਸਕਦਾ। ਇਹ ਮੰਤਰ ਐਸਾ ਹੈ, ਇਹ ਮੰਤਰ ਦੇ ਜਾਪ ਦੇ ਨਾਲ ਵੱਡੇ ਤੋਂ ਵੱਡੇ ਜਿਹੜੇ ਰੋਗ ਨੇ ਉਹ ਸਾਧ ਸੰਗਤ ਦੂਰ ਹੋ ਜਾਂਦੇ ਨੇ। ਇਹ ਐਸਾ ਮੰਤਰ ਹੈ। ਗੁਰੂ ਨਾਨਕ ਸਾਹਿਬ 3 ਦਿਨ ਬੇਈ ਨਦੀ ਵਿੱਚ ਰਹਿਣ ਤੋਂ ਬਾਅਦ ਪਰਮਾਤਮਾ ਨਾਲ ਸੁਰਤ ਜੋੜ ਕੇ ਇਹ ਮੰਤਰ ਲੈ ਕੇ ਆਏ। ਇਹ ਮੰਤਰਾਂ ਸਿਰ ਮੰਤਰ ਹੈ ਪਿਆਰਿਓ, ਜਿਹੜਾ ਇਸ ਮੰਤਰ ਦਾ ਜਾਪ ਕਰਦਾ ਤੇ ਮੇਰੇ ਸਤਿਗੁਰੂ ਜੀ ਉਹਦੀ ਰੱਖਿਆ ਕਰਦੇ ਨੇ। ਗੱਲ ਹੈ ਜਾਪ ਕਰਨ ਦੀ।
ਗੱਲ ਹੈ ਪਰਮਾਤਮਾ ਦੀ ਕਿਰਪਾ ਰਹਿਮਤ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ। ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਨਾਲ ਜੁੜਦੇ ਹਾਂ ਤੇ ਮੇਰੇ ਸਤਿਗੁਰੂ ਜੀ ਸਾਡੇ ਤੇ ਹੋਰ ਵੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਸਾਡੇ ਤੇ ਹੋਰ ਵੀ ਕਿਰਪਾ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਨੇ। ਸੋ ਪਿਆਰਿਓ, ਮੈਂ ਬੇਨਤੀਆਂ ਕਰਾਂ ਕਿ ਸ਼ਬਦਾਂ ਦੇ ਜਾਪ ਕਰਿਆ ਕਰੋ, ਚਾਹੇ ਦੋ ਪੰਕਤੀਆਂ ਲੈ ਲਓ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਪਿਆਰਿਓ, ਚਾਹੇ ਦੋ ਪੰਕਤੀਆਂ ਕਿਹੜੇ ਮਰਜ਼ੀ ਸ਼ਬਦ ਦੀਆਂ ਲੈ ਲਓ, ਬਸ ਜਾਪ ਕਰੋ। ਸਾਡਾ ਜਾਪ ਗੁਰੂ ਤੇ ਭਰੋਸਾ ਕਰਕੇ ਬਣਨਾ ਚਾਹੀਦਾ ਤੇ ਯਾਦ ਰੱਖਿਓ, ਸਤਿਗੁਰੂ ਜੀ ਵੱਡੇ ਤੋਂ ਵੱਡੇ ਰੋਗ ਠੀਕ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।